ਕੁਝ ਬੱਚੇ ਦਸਪੂਦੀ ਤੇ ਨਾ ਆ ਰਹੇ ਸੀਗੇ ਤੇ ਕੁਝ ਸਾਡੇ ਦਸ ਬੱਚੇ ਜਿਹੜੇ ਸੀਗੇ ਉਹ ਵੱਡੀ ਮੈਦ ਦੇ ਵਿੱਚ ਨਾ ਆ ਰਹੇ ਸੀਗੇ ਜਿਹਦੇ ਵਿੱਚ ਇੱਕ ਲੜਕਾ ਤੇ ਰਿਪੜੀ ਦਾ ਇੱਕ ਬੀਗ ਨਗਰ ਦਾ ਤੇ ਇੱਕ ਲੜਕੇ ਨੇ ਕੀ ਕਰਿਆ ਜੰਪ ਕਰਿਆ ਪਾਖੜਾ ਦੇ ਵਿੱਚ ਜਿਹਨੂੰ ਸਾਨੂੰ ਬਿਲਕੁਲ ਨਹੀਂ ਆਦੀ ਸੀ ਤੇ ਜਿਹੜਾ ਦੂਜਾ ਲੜਕਾ ਸੀ ਉਹਨੂੰ ਬਚਾਉਣ ਵਾਸਤੇ ਉਹਨੇ ਜੰਪ ਕਰਿਆ ਜਦੋਂ ਬਚਾਉਣ ਵਾਸਤੇ ਜੰਪ ਕਰਿਆ ਤਾਂ ਇੱਕ ਦੂਜੇ ਨਾਲ ਜੱਫਾ ਪਾਇਆ ਗਿਆ ਤੇ ਜੱਫਾ ਪੈਣ ਦੇ ਕਾਰਨ ਪਾਣੀ ਦੇ ਵਿੱਚੋਂ ਡੁੱਬ ਗਏ ਤਾਲੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਦਰਸ਼ਨ ਹੈ ਮੈਨੂੰ ਕੀ ਹੋਇਆ ਸੀ ਅੱਜ ਸਾਰਾ ਮੈਂ ਕੰਮ ਤੇ ਗਿਆ ਸੀ ਫੋਨ ਆ ਗਿਆ ਮੇਰੇ ਆ ਗਿਆ ਮੋਟਰਸਾਈਕਲ ਲੈ ਕੇ ਤੇ ਸਾਲ ਡਿੱਗ ਗਿਆ ਐਂ ਨਹੀਂ ਪਤਾ ਲੱਗਿਆ ਸੀ ਬਰਾਬਰ ਪਹੁੰਚੇ ਬਰਾਬਰ ਇਹ ਵੀ ਘਟਨਾ ਹੈ ਇਹ ਬਸ ਨੂੰ ਸਾਡਾ ਵੀਰ ਹੈ ਬਸ ਤੋਂ ਬਾਅਦ ਚੇਰਦੇ ਹੋ ਰਹੀ ਨੂੰ ਪਹਿਲਾਂ ਵੀ ਕਦੀ ਜਾਂਦਾ ਸੀਗਾ ਘਾਟ ਦੇ ਉੱਪਰ ਇਸ ਪਾਸੇ ਪੱਖੜਦੇ ਹੋ ਜਾਏ ਨੇ ਕੋਈ ਵਜ੍ਹਾ ਨਾਲ ਸਾਬ ਥੋੜੀ ਬੁਰੀ ਮੈਂ ਜਾਂਦਾ ਹਾਂ 10 ਬੁਰੀ ਵਿੱਚ ਬਸ ਬੁਰੀ ਮੰਨਦਾ ਸੀ ਉਮਰ ਕਿੰਨੀ ਕੀਤੀ ਬੈਟਲ 18 ਸਾਲ ਦਾ ਹੋਣ ਵਾਲਾ ਸੀ ਤਿੰਨ ਚਾਰ ਮੈਨੂੰ ਦਾ ਵੀ ਬਾਕੀ ਕਿਹੜਾ ਪੜਦਾ ਵਗੈਰਾ ਵੀ ਪੜਦਾ ਵੀ ਕੰਮ ਵੀ ਕਰਦਾ ਸੀ ਨਹੀਂ ਕੰਮ ਵੀ ਕਰਦਾ ਹੈਗਾ ਕੰਮ ਚੱਪਾ ਦਾ ਮਾਤਾ ਕੁਝ ਪਹਿਲਾਂ ਗੱਲਬਾਤ ਨਹੀਂ ਹੋਈ ਕਿ ਆਖਰੀ ਵਾਰੀ ਕੋਈ ਗੱਲ ਬੋਲ ਲੋਗੇ ਮੈਂ ਗੱਲਬਾਤ ਨਹੀਂ ਹੋਈ ਕਰੇਗਾ ਹੁਣ ਗੋਤਾ ਖਲਾ ਪਰ ਨਹੀਂ ਹਾਂ ਗੋਤਾ ਖਲਾ ਪਰ ਕਿੰਨੇ ਬੱਚੇ ਗਏ ਸੀ ਨਾਨਾ ਵਾਸਤੇ ਆਏ ਤਾਂ ਚਾਰ ਦੇ ਸੀ ਪਰ ਦੋ ਲੱਗੇ ਨੇ ਦੋ ਦੇ ਦੋ ਜਿਸ ਤਰ੍ਹਾਂ ਦੇਖ ਰਿਹਾ ਵੀਡੀਓ ਦੇ ਵਿੱਚ ਵੀ ਪਛਾਣ ਦੇ ਦੀ ਇੱਕ ਬੱਚਾ ਜਾ ਰਿਹਾ ਹੈ ਹਾਂ ਜੀ ਹਨਾ ਅਗਰ ਜੀ ਤੁਹਾਡਾ ਕਿਹੜਾ ਬੇਟਾ ਵੀ ਹੈ ਜਿਹੜਾ ਪਛਾਣ ਗਿਆ ਹਾਂ ਜੀ ਹਾਂ ਜੀ ਇਹ ਬੰਦੇ ਮੇਰੇ ਫੰਦਾ ਹੋ ਜਾਏ ਦੇਖੋ ਜੀ ਹਾਂ ਅੱਛਾ ਇਹ ਹੁੰਦਾ ਨਹੀਂ ਮਨ ਲਪੇ ਮੇਰਾ ਸ਼ੰਕਰ ਭਾਰਦਵਾਜ ਬੋਲੇ ਸ਼ੰਕਰ ਡਾਇਬ੍ਰਿਕ ਕਲੱਬ ਗੋਤਾਖਰੋ ਕੀ ਤੇ ਕੀ ਘਟਨਾ ਵਾਪਰੀ ਇਹ ਜਾਨ ਕਿੱਥੇ ਹੋਈ ਤੇ ਇਹ ਅਬਲੋ ਵਾਲ ਪਿੰਡ ਵਾਲਾ ਪੁਲ ਕੰਡਾ ਪਟਿਆਲੇ ਦਾ ਤੇ ਤਕਰੀਬਨ 9 ਵਜੇ ਦੀ ਗੱਲ ਹੈ ਕੁਝ ਬੱਚੇ 10 ਫੁੱਟ ਦੇ ਨਾ ਆ ਰਹੇ ਸੀਗੇ ਤੇ ਕੁਝ 8-10 ਬੱਚੇ ਜਿਹੜੇ ਸੀਗੇ ਉਹ ਵੱਡੀ ਮੈਦਾਨ ਦੇ ਵਿੱਚ ਨਾ ਰਹੇ ਸੀਗੇ ਜਿਹਦੇ ਵਿੱਚ ਇੱਕ ਲੜਕਾ ਪਿਪੜੀਦਾ ਇੱਕ ਦੂਤ ਨਗਰ ਦਾ ਤੇ ਇੱਕ ਲੜਕੇ ਨੇ ਕੀ ਕਰਿਆ ਜੰਪ ਕਰਿਆ ਪਾਖੜਾ ਦੇ ਵਿੱਚ ਜਿਸ ਨੂੰ ਸੂਮਿੰਗ ਬਿਲਕੁਲ ਨਹੀਂ ਆਉਂਦੀ ਸੀਗੀ ਤੇ ਜਿਹੜਾ ਦੂਜਾ ਲੜਕਾ ਸੀ ਉਹਨੂੰ ਬਚਾਉਣ ਵਾਸਤੇ ਉਹਨੇ ਜੰਪ ਕਰਿਆ ਜਦੋਂ ਬਚਾਉਣ ਵਾਸਤੇ ਜੰਪ ਕਰਿਆ ਤਾਂ ਇੱਕ ਦੂਜੇ ਨਾਲ ਜੱਫਾ ਪੈ ਗਿਆ ਤੇ ਜੱਫਾ ਪੈਣ ਦੇ ਕਾਰਨ ਪਾਣੀ ਦੇ ਵਿੱਚੋਂ ਡੁੱਬ ਗਏ ਤੇ ਜਿਨ੍ਹਾਂ ਨੂੰ ਗੋਤਾ ਖੋਰ ਉਹਨੂੰ ਵੀ سپورਟ ਅਸੀਂ ਲਗਾ ਕੇ ਲਗਭਗ 500 5 ਕਿਲੋਮੀਟਰ ਦਾ ਸਫ਼ਰ ਕਰਕੇ ਪਾਣੀ 5 ਕਿਲੋਮੀਟਰ ਗੋਤਾ ਖੋਰ ਆਕਸੀਜਨ ਸਿਲੰਡਰ ਲਗਾ ਕੇ ਤੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਹੋਰ ਜਿਹੜੇ ਤੁਸੀਂ ਤੇ 40 ਜਿਹੜੇ ਗੋਤਾਖੋਰ ਉਹਨਾਂ ਨੂੰ ਵੀ ਲਗਾ ਕੇ ਉਹ ਲੱਭ ਰਹੇ ਨੇ ਇਹ ਹਾਲੇ ਤੱਕ ਸਾਨੂੰ ਕੋਈ ਸਫਲਤਾ ਨਹੀਂ ਮਿਲੀ ਤੇ ਦੋਨੋਂ ਬੱਚੇ ਹਲੇ ਨਹੀਂ ਜਿਏ ਬੱਚੇ ਦੀ ਉਮਰ ਕਿੰਨੀ ਕਿੰਨੀ ਸੀ ਪਤਾ ਲੱਗਾ ਉਹ ਬੱਚੇ ਦੀ ਇੱਕ ਦੀ ਉਮਰ ਸੀਗੀ 13 ਤੇ 14 ਸਾਲ ਇੱਕ ਦੀ ਉਮਰ 18ਵਾਂ ਸਾਲ ਨੂੰ ਲੱਗਿਆ ਸੀਗਾ ਤੇ ਇੱਕ ਬਜਰਾ ਥੋੜਾ ਬੱਚਾ ਸੀ ਕਿ ਥੋੜਾ ਛੋਟਾ ਸੀਗਾ ਪਰ ਕਹਿੰਦੀ ਗੱਲ ਐ ਵੀ ਦੇਖੋ ਇਹਦੇ ਤੇਜ਼ ਪਾਣੀ ਇੰਨਾ ਤੇਜ਼ ਐ ਪਾਣੀ ਵਹਾਓ ਬਹੁਤ ਤੇਜ਼ ਐ ਉਦੇ ਵਿੱਚ ਵੱਡੀ ਮੈਰ ਦੇ ਵਿੱਚ ਨਾਣਾ ਔਰ ਜੰਪ ਕਰਨਾ ਬਹੁਤ ਮੁਸ਼ਕਿਲ ਦਾ ਕੰਮ ਹੈ ਬਹੁਤ ਗਲਤ ਕੰਮ ਹੈ ਬੱਚਿਆਂ ਦੇ ਪਰਿਵਾਰਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਅਥੀਰ ਦੇ ਵਿੱਚ ਕੀ ਅਪੀਲ ਕਰਨਾ ਚਾਹਾਂਗੇ ਅਪੀਲ ਹੈ ਵੀ ਹੱਥ ਜੋੜ ਕੇ ਬੇਨਤੀ ਬੋਲਿ ਸ਼ੰਕਰ ਡਾਈਵਿੰਗ ਕਲਬ 3 ਵੱਲੋਂ ਗੋਤਾਖੋਰ ਵੱਲੋਂ ਵੀ ਇਹੋ ਜਿਹਾ ਕੋਈ ਕੰਮ ਨਾ ਕਰੇ ਜੇ ਤੁਹਾਡੇ ਬੱਚਿਆਂ ਨੂੰ ਕੋਈ ਪ੍ਰੋਬਲਮ ਹੈ ਉਹਨੂੰ ਘਰ ਦੇ ਵਿੱਚ ਆਪਸ ਵਿੱਚ ਗੱਲ ਕਰੋ ਬੱਚਿਆਂ ਨਾਲ ਪਤਾ ਕਰੋ ਕਿ ਸਕੂਲ ਤੋਂ ਬੰਦ ਮਾਰ ਕੇ ਜਿਵੇਂ ਬੱਚੇ ਚਲੇ ਜਾਂਦੇ ਨੇ ਉਹਨਾਂ ਲਈ ਪਤਾ ਕਰੋ ਮੈਂ ਤੁਹਾਨੂੰ ਤੇ ਹਰ ਪਲ ਪਲ ਖਬਰ ਲਓ ਕਿਉਂਕਿ ਬੱਚੇ ਮਾਸੀ ਮੰਦ ਨੇ ਝੂਠ ਬੋਲ ਦਿੰਦੇ ਨੇ ਵੀ ਅਸੀਂ ਇੱਥੇ ਨਹੀਂ ਇੱਥੇ ਗਈ ਸੀਗੇ ਪਰ ਆਹ ਦੇਖੋ ਕੱਡਾ ਹਾਸਾ ਹੋ ਗਿਆ ਇਸ ਕਰਕੇ ਆਪਣੇ ਬੱਚਾ ਨੂੰ ਮਿਲਟ ਮਿਲਟ ਦੀ ਖਬਰ ਰੱਖੋ ਤੇ ਉਹਨਾਂ ਦੀ ਜਾਣਕਾਰੀ ਲਓ ਕਿ ਬੱਚੇ ਕਿੱਥੇ ਨੇ ਹਰ ਕਿਸ ਤਰ੍ਹਾਂ ਕੋਸ਼ਿਸ਼ ਕਰ ਰਹੇ ਹਾਂ ਲੱਗਦਾ ਨਹੀਂ ਕੋਈ ਬੋੜੀ ਲੱਪਣ ਵਕਤ ਲਗਭਗ ਪਟਿਆਲਾ ਸਮਾਣਾ ਪਾਤੜਾ ਖਨੌਰੀ ਨਿਰਮਾਣਾ ਤੁਹਾਨਾ ਉਹ ਸਾਰੀ ਟੀਮਾਂ ਲਗਾ ਦਿੱਤੀਆਂਗੇ ਨੇ ਜਲਦ ਜਲਦ ਬੱਚਨ ਲੱਭ ਕੇ ਪਰਿਵਾਰ ਦੇ حوالے ਕਰ ਦੇ ਜੀ ਉਮੀਦ ਕਿ ਕਿਨੇ ਕਰੀਮ ਦੇ ਵਿੱਚ ਮਿਲ ਸਕਦੇ ਕਿਉਂਕਿ ਬੱਚੇ ਸੀਗੇ ਜਿਸ ਤਰ੍ਹਾਂ ਕੋਈ ਵੱਡੀ ਉਮਰ ਦਾ ਜਿਹੜੇ ਬੰਦੇ ਵੱਡੀ ਉਮਰ ਦੇ ਹੁੰਦੇ ਨੇ ਉਹਨਾਂ ਦਾ ਇਹ ਕਾਰਨ ਹੁੰਦਾ ਆ ਵੀ ਵੱਡੀ ਉਮਰ ਵਾਲੇ ਖੋઠા ਸਰੀਰ ਹੁੰਦਾਗਾ ਤੇ ਜਿਹੜੇ ਛੋਟੇ ਬੱਚੇ ਹੁੰਦੇ ਨੇ ਉਹ ਚਿਹਰੇ ਹੁੰਦੇ ਨੇ ਸਟਰੌਂਗ ਜੀ ਨੂੰ ਆਪਾਂ ਕਹਿ ਦਈਏ ਤਾਂ ਇਸ ਕਰਕੇ ਬੱਚਿਆਂ ਨੂੰ ਜਿਹੜੀ ਡਬੋੜੀ ਜਿਹੜੀ ਤਕਰੀਬਨ ਲੇਟ ਮਿਲਦੀ ਹੈ 5 ਤੋਂ 6 ਦਿਨ ਲੱਗ ਜਾਂਦੇ ਨੇ ਤੇ ਜਿਹੜੇ ਵੱਡੇ ਹੁੰਦੇ ਉਹਨਾਂ ਨੂੰ 3 ਤੋਂ 4 ਦਿਨ ਦੀ ਬੋਡੀ ਮਿਲਦੀ ਹੈ